ਫਰੈਂਡਸ, ਸ਼ਾਮ ਦੇ ਵੱਜ ਗਏ ਆ 7:30, 7:30 ਹੋ ਗਏ ਬਾਬਨਾ। ਟਾਈਮ ਤਾਂ ਮੈਂ ਦੇਖਿਆ ਵੀ ਨਹੀਂ, ਬੋਲਣ ਲੱਗ ਗਈ। ਹਾਂਜੀ।
ਸਰਪ੍ਰਾਈਜ਼ ਆ।
ਸਰਪ੍ਰਾਈਜ਼ ਮੈਂ ਨਹੀਂ ਲੈਣੀ ਉਹ ਗੰਦੀ ਜੀ ਡੋਲ। 7:30 ਹੋ ਗਏ ਔਰ ਬੱਚੇ ਬੈਠੇ हैं ਔਰ ਅੱਜ ਆਏ ਆ ਜੀ ਭਵਜੋਤ ਕੇ ਪਾਪਾ। ਫਾਈਨਲੀ ਅਸੀਂ ਕੱਲ੍ਹ ਨੂੰ ਜਾ ਰਹੇ ਹਾਂ ਆਪਣੇ ਘਰ ਨੂੰ ਤੇ ਫਿਰ ਆਪਣੀ ਵੀਡੀਓ ਸਟਾਰਟ ਹੈ ਆਪਣੇ ਘਰ ਤੇ। ਬੱਚੇ ਨਾਨਕਿਆਂ ਕੇ ਵਿੱਚ ਤਬਾਹੀ ਮਚਾ ਕੇ ਜਾ ਰਹੇ हैं। ਹਾਂ, ਤਬਾਹੀ ਮਚਾ ਕੇ, ਨਾਨੀ ਕੀ ਚੀਜ਼ਾਂ ਖਤਮ ਕਰਕੇ, ਮਾਮੀ ਕੀ ਚੀਜ਼ਾਂ ਖਤਮ ਕਰਕੇ, ਖਾ ਪੀ ਕੇ ਜਾ ਰਹੇ हैं। ਲੱਤ ਮਾਰ ਕੇ। ਨਾਨੀ ਕੀ ਚੀਜ਼ਾਂ ਖਤਮ ਕਰਕੇ ਮਾਮੀ ਕੀਆਂ ਖਾਣੇ ਵਾਲੀਆਂ। ਚਲੇ ਆ। ਬਾਕੀ ਚਲੇ ਆ ਜੀ, ਲਾ ਕੇ ਰੌਣਕਾਂ। ਚਲ ਜੀ, ਚਲੋ ਜੀ, ਆਪਣੇ ਘਰਾਂ ਚੱਲੇ ਆ ਫਿਰ ਆਪਾਂ। ਹਾਂ। ਤੇ ਬਾਕੀ ਭਵਜੋਤ ਕੇ ਪਾਪਾ ਔਰ ਮਾਮੇ ਗਏ हुए हैं बाहर, कुछ खाण पीण गए हुए हैं, मतलब चलो घूम आएंगे, मार्केट है, बाजार है बाहर। ਮਰਦਾਂ ਵਰਗੇ ਬਾਜ਼ਾਰ ਮਾ ਗਏ ਵੇ, ਮਰਦਾਂ ਵਰਗਾ ਬਾਜ਼ਾਰ ਹੈ। ਪਾਪਾ ਵੀ ਇੱਧਰ, ਹਾਂ, ਖਾਣ ਗਏ ਹੋਏ ਆ ਬਾਹਰ। ਇੱਧਰ क्या ਹੋ ਰਿਹਾ ਬਾਹਰ? ਨਾ, ਉਰੀ ਖੇਲ ਰਹੇ ਆ ਉਰੀ। ਜੋਤ, ਬਾਹਰ ਨਾ ਜਾਇਓ ਜ਼ਿਆਦਾ, ਉਰੀ ਖੜ ਜਾਓ ਬਸ। ਉਹ ਤਾਂ ਲੰਘ ਗਏ ਕਹਿ ਕੇ। ਦੇ ਤਾਂ ਦਈ ਮन्ने ਝਿੜਕੀ ਸੁਣ। ਉਹ ਗੇੜੇ ਦੇ ਰਿਹਾ। ਹਾਂ, ਹਸਾਵਾ ਬਹੁਤ ਆ, ਚੁਟਕਲੇ ਜੇ ਛੱਡ ਗਏ।
ਪਹਿਲਾਂ ਉਸ ਨੂੰ ਫਿਕਰ ਨਹੀਂ ਕਰਦੀ, ਹੁਣ ਆ ਤਾਂ ਵਿਆਹ ਹੀ ਤੋਂ ਲੱਗ ਗਿਆ ਰੋਣ। ਮਾਰੇ ਗੱਲ ਜਦੋਂ ਇੱਕ ਮਾਰਿਆ, ਦੂਆ ਖੜਾ।
ਦੋ ਜਣੀਆਂ ਲੱਗ ਰਹੀਆਂ, ਜੋਤ ਵੀ ਹੈ, ਦਵਾਂਸੀ ਵੀ ਹੈ। ਜਾ ਇੱਕ ਗੇੜਾ ਤਾਂ ਦੇ ਨਾ, ਤੈਂ ਜਾਣਾ। ਇਹ ਵੀ ਕਹਿ ਦੀ, ਜਦ ਆਏਂਗੇ, ਕਹਿ ਦੇ ਅੰਦਰ ਲਾ ਲਓ, ਹਨੇਰਾ ਹੋ ਗਿਆ, ਰਾਤ का टाइम है, न्यू ਕਹਿ ਦੇ।
ਬਾਹਰ ਇਸ ਟਾਈਮ ਵੈਸੇ ਹੀ ਨਹੀਂ ਖੜਦੀ ਹੈਗੀ ਵੀ।
ਹਾਂ, ਭਾਬੀ ਕਹਿ ਦੇਗੀ, ਭਾਬੀ ਜੇ ਤੇਰਾ ਕਹਿਣਾ ਮੰਨੇਗੀ, ਕਹਿ ਦੇ ਅੰਦਰ ਲਾ ਲੈ। ਇਹ ਵੀ ਇੱਕ ਗੇੜਾ ਦੇਣ ਗਈ ਵੀ ਆ, ਕਹਿ ਦੇ ਬਸ ਬਹੁਤ ਦੇਰ ਲਈ।
ਉਹ ਸੁਣ ਲੈ, ਉਹ ਮੈਨੂੰ ਇੱਕ ਪਾਸੇ ਹੀ ਪੈਂਦਾ, ਦਿਨ ਬਾਅਦ ਸਾਹ ਨਹੀਂ ਆਉਂਦਾ, ਤਾਂ ਇੰਨੇ ਬੰਦੇ ਇਕੱਠੇ।
ਮੇਰਾ ਵਿਆਹ ਹੁੰਦਾ ਹੈ।
ਮੇਰੀ ਬਾਤ ਬਈ, ਮੈਂ ਵੀ ਭਈਆਂ ਨੇ ਕਰਾ ਸਕਾਂ ਨਾ?
ਨਾ।
ਮੇਰੇ ਪਾਸ ਫੋਨ ਆਵਾ, ਭਈਆਂ ਨਾ ਗਈ, ਘਰ ਵਾਲੀ ਬੈਠੀ, ਤਾਂ ਉਹ ਕਹਾ ਵੀ ਡਰਾ ਨਹੀਂ ਹੁਆ ਬੁਆ ਹੈ, ਤਾਂ ਮੈਂ ਭਈਆਂ ਨੇ ਕਰਾ ਸਕਾਂ।
ਯਾਰ, ਮੇਰੀ ਗਾਲਾਂ ਪਾ ਦੇਣਾ।
ਤੈਨੂੰ ਮੱਛੀ ਫਰੀ ਮਾ ਮਿਲੇ ਕਰੇਗੀ ਨਾਲੇ। ਮੱਛੀ ਚੌਲ, ਮੱਛੀ ਚੌਲ।
ਚਾਵਲ, ਹਰ ਚੀਜ਼ 'ਚ।
ਮੱਛੀ ਚਾਵਲ।
ਕਿੰਨੇ ਟਾਈਮ ਸਵੇਰੇ ਵੀ।
ਚੌਲ ਔਰ ਆਲੂ।
ਜੋ ਆਪਣਾ ਖਾਣਾ ਬਦਲ ਸਕਾਂ।
ਲੋ ਜੀ, ਬੈਠੇ ਆ ਆਪਾਂ, ਗੱਲਾਂ ਬਾਤਾਂ ਚੱਲ ਰਹੀਆਂ।
ਨਾ ਹੁਣ ਜ਼ਿਆਦਾ।
ਦੀਪੂ ਕਾ ਰਿਸ਼ਤੇ ਪਿੱਛੇ ਤਾਂ ਬੈਠੀ, ਮੇਰੇ ਤਾਂ ਆਪ ਚਿੱਟੇ ਵਾਲ ਆਣ ਲੱਗੇ, ਮੈਂ ਫਟਾਫਟ ਵਿਆਹ ਹੋਏਗਾ। ਅੱਜ ਮਹਿੰਦੀ ਲਾਈ, ਕੱਲ ਵਾਲ।
ਕਰਾ, ਕਰ ਲੈ, ਗੱਲ ਕਰ ਲੈ।
ਚਲਾ ਗਿਆ ਪਾਪਾ, ਲੈ ਆਇਆ ਖੋ ਕੇ।
ਆਂਦੇ ਜਾਂਦੇ ਦੋਨੋਂ ਸਾਈਡ ਮੈਂ ਲੈ ਕੇ ਆਇਆ। ਕੰਮ ਨੂੰ ਕਿਹਾ ਕਿ ਮਾਮਾ ਨੂੰ ਤੇ ਕੋਈ ਭਰੋਸਾ ਨਹੀਂ। ਪਹਿਲਾਂ ਆਂਦੀ ਆਂਦੀ ਕਹਿੰਦੀ ਸੀ।
ਮੈਨੂੰ ਤੁਹਾਡੇ ਦੋਹਾਂ ਤੇ ਭਰੋਸਾ ਨਹੀਂ।
ਇਹ ਮਾਮਾ ਬੈਠੇਗਾ ਉਰੇ, ਉੱਥੇ ਬੈਠ ਜਾ। ਦੀਪੂ ਮਾਮੇ ਕੋਲ ਬੈਠ ਜਾ, ਦੀਪੂ ਮਾਮੇ ਕੋਲ।
मेरी बात सुना। ए जोत।
ਉਰੇ ਆ ਪਾਰਟੀ। ਉਹ ਤੇਰੀ ਪਾਰਟੀ ਕਹਾਂ ਹੈ ਬਈ? ਕਹਾਂ ਦੇ?
ਮੈਂ ਲੱਗਦਾ ਵੀ ਉਹ ਵਾਲੀ ਡਿਸਪੈਂਸਰੀ ਵਾਲੀ, ਉਹੀ ਮੇਰੇ ਮੈਂ ਨਾ ਕੰਪਿਊਟਰ ਦੇ ਕੁਐਸਚਨ ਨਾ ਐਡੇ ਲੰਬੇ ਚੌੜੇ ਥੇ, ਉਮਾ ਮੇਰੇ 97 ਕਿਉਂ ਆ ਗਏ? ਪੜ੍ਹਿਆ ਨਾ ਤਾਂ ਆਇਆ।
ਉਹ ਮੁੱਕੇ ਦੀ ਗੱਲ ਆ ਬਈ, ਫਿਰ ਉਹ ਜੱਜ ਹੋਗਾ, ਮੈਂ ਵਕੀਲ ਹੋਊਂਗਾ, ਪੁਲਿਸ ਵਾਲੇ ਨੂੰ ਮੈਂ ਵਕੀਲ ਪੱਕਾ ਹੋਊਗਾ।
तो लो जी, इधर सारे जने इकट्ठे होए थे, भवजोत के पापा, मेरे तीनों भाई और मेरे पापा जी, मम्मी, मेरी दोनों भरजाइयाँ ਤੇ ਇੱਕ ਬ੍ਰਦਰ ਮੇਰਾ ਕੁਮਾਰਾ ਹੈ, ਜੋ ਦੀਪੂ ਹੈ ਸਾਹਮਣੇ ਬੈਠਿਆ, ਤੁਸੀਂ ਦੇਖ ਰਹੇ ਆ ਨਾ, ਜੋਤ ਦੇ ਨੇੜੇ ਬੈਠਿਆ। ਇਹ ਬ੍ਰਦਰ ਮੇਰਾ ਕੁਮਾਰਾ, ਹਲੇ ਇਹਦਾ ਵਿਆਹ ਹੋਣਾ ਹੈ ਤੇ ਬਾਕੀ ਵਿਆਹੇ ਹੋਏ ਹੈ। ਤੇ ਸਾਰੇ ਜਣੇ ਰੌਣਕਾਂ ਲੱਗੀਆਂ ਪਈਆਂ ਤੀਆਂ, ਆਪਣੀਆਂ ਆਪਣੀਆਂ ਗੱਲਾਂ, ਇੱਕ ਦੂਜੇ ਦੀ ਮਤਲਬ ਮਜ਼ਾਕ ਕਰ ਰਹੇ ਤੇ ਹਾਸੀ ਮਜ਼ਾਕ ਹੈ ਹਨਾ। ਤੇ ਬੜਾ ਵਧੀਆ ਟਾਈਮ ਸਪੈਂਡ ਹੋ ਰਿਹਾ ਤਾ ਸਾਡਾ, ਸਾਰੇ ਜਣੇ ਇਕੱਠੇ ਹੋਏ ਤੇ, ਤੇ ਹਾਸੀ ਮਜ਼ਾਕ ਚੱਲ ਰਿਹਾ ਤਾ। ਔਰ ਦੀਪੂ ਦੀਆਂ ਰਿਸ਼ਤੇ ਦੀਆਂ ਗੱਲਾਂ ਹੋ ਰਹੀਆਂ ਤੀਆਂ ਕਿ ਦੀਪੂ ਦਾ ਰਿਸ਼ਤਾ ਕਰਵਾਉਣਾ ਹੈ, ਇਹ ਹੈ, ਉਹ ਹੈ, ਮਤਲਬ ਬਹੁਤ ਜ਼ਿਆਦਾ ਹਾਸੀ ਮਜ਼ਾਕ ਚੱਲਿਆ ਸਾਡਾ ਰਾਤ ਨੂੰ। ਤੇ 10:30 ਵਜੇ ਉੱਠੇ ਆ ਜੀ ਅਸੀਂ ਸਾਰੇ ਜਣੇ ਰਾਤ ਨੂੰ। ਮੇਰੀ ਦੀਦੀ ਹੈ ਕਹਿ ਰਹੀ ਉਹ। ਉਹ ਕੁਲਰਾਜ, ਤੂੰ ਹੀ ਸੁਣਾ ਦੇ ਕੋਈ, ਉਹੀ ਉਦਣ ਵਾਲਾ ਸੁਣਾ ਦੇ।
ਰਿਸ਼ਤੇ ਕੀ ਬਾਤ।
ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਨੂੰ। ਮਾਰਨਿੰਗ ਹੋ ਚੁੱਕੀ ਹੈ ਤੇ ਮੰਮੀ ਬੈਠੀ ਹੈ ਬਾਹਰ, ਕਿਉਂਕਿ ਮੰਮੀ ਨਾ ਗੁਡਾਈ ਜੀ ਕਰ ਰਹੀ ਹੈ ਪਿਆਜ਼ਾਂ ਪੂਜਾਂ ਕੇ ਵਿੱਚ। ਤੇ ਕਿਉਂਕਿ ਮੰਮੀ ਬਾਹਰ ਚਲੀ ਗਈ ਵੀ, ਧੁੱਪ ਨਿਕਲੀ ਵੀ ਹੈ ਬਾਹਰ, ਗੁਡਾਈ ਕਰਨ ਲੱਗ ਗਈ। ਭਾਵਨਾ ਬਣਾ ਰਹੀ ਹੈ ਰੋਟੀ ਅੰਦਰ ਰਸੋਈ ਕੇ ਵਿੱਚ। ਔਰ ਫਾਈਨਲੀ ਅਸੀਂ ਅੱਜ ਆਪਣੇ ਘਰ ਵਾਪਸ ਜਾ ਰਹੇ ਹਾਂ, ਕਿਉਂਕਿ ਅੱਜ ਸੰਡੇ ਹੈ ਤੇ ਸਾਨੂੰ 10 ਦਿਨ ਹੋ ਗਏ ਆਇਆਂ ਨੂੰ ਨਾਨੀ ਕੋਲ। ਔਰ ਮੰਮੀ ਸਾਹਮਣੇ ਗੁਡਾਈ ਕਰ ਰਹੀ ਹੈ, ਸਫਾਈ ਜੀ ਕਰ ਰਹੀ ਹੈ ਵਿਚਾਰੀ। ਦਿਲ ਨਹੀਂ ਲੱਗਦਾ, ਕਹਿ ਰਹੀ ਪੇੜ ਪੌਦਿਆਂ ਕੇ ਵਿੱਚ ਆ ਜਾਏ ਆ ਵਿਚਾਰੀ, ਆਪਣੇ ਜਿਹੜੇ ਲਾਏ ਵੇ ਫੁੱਲਾਂ ਫਾਲਾਂ ਕੇ ਵਿੱਚ। ਮੰਮੀ ਨੂੰ ਆਦਤ ਹੈ ਇਹ ਚੀਜ਼ਾਂ ਕਰਨੇ ਕੀ। ਆਪਣੀ ਬਾਗਬਾਨੀ ਮੰਮੀ ਨੇ ਹੀ ਲਾਈ ਵੀ ਆ, ਉਹ ਸਾਹਮਣੇ ਬੈਂਗਣ ਬੂੰਗਣ ਜੋ ਵੀ ਹੈਗੇ ਆ, ਬਸ ਬੈਠੀ ਕਰੀ ਜਾਂਦੀ ਹੈ। ਤੇ ਇੱਧਰ ਪੁਦੀਨਾ, ਉਹ ਪੁਦੀਨਾ ਮੈਂ ਲੈ ਕੇ ਜਾਣਾ, ਜੜ੍ਹਾਂ ਲੈ ਕੇ ਜਾਣੀਆਂ ਪੁਦੀਨੇ ਦੀਆਂ, ਉੱਥੇ ਬੀਜਾਂਗੀ ਜਾ ਕੇ। ਇਹ ਫੁੱਲ ਮੈਨੂੰ ਵਧੀਆ ਲੱਗ ਰਿਹਾ, ਪਰ ਮੰਮੀ ਕਹਿ ਰਹੀ ਬੀਜ ਹੈ ਨਹੀਂ, ਮੈਨੂੰ ਬੀਜ ਨਹੀਂ ਲੱਗਿਆ ਇਹਨਾਂ ਦਾ, ਫੇਰ ਲੈ ਜਾਂਗੀ ਆ ਕੇ। ਮੰਮੀ ਜੇ ਭੂਰੇ ਵੇ ਹੋਏ ਨਾ, ਇੱਕ ਲਿਫਾਫੇ ਮਾ ਪਾ ਕੇ ਰੱਖ ਦੀਂ, ਕਦੀ ਗੇੜਾ ਲੱਗਿਆ ਨਾ, ਫੇਰ ਲੈ ਜਾਏਂਗੇ ਆਹ। और सूरज देवता ਦੇਖੋ, ਐਨ ਚੜ੍ਹੇ ਵੇ ਆ ਵਧੀਆ, ਤੇਜ਼ ਹੈ ਸੂਰਜ ਔਰ ਹਵਾ ਫੇਰ ਚੱਲ ਗਈ ਅੱਜ। ਕੱਲ੍ਹ ਵੀ ਹਵਾ ਤੀ, ਅੱਜ ਵੀ, 2 ਦਿਨ ਹੋ ਗਏ ਤੇਜ਼ ਹਵਾ ਚੱਲ ਰਹੀ ਹੈ ਐਨ। ਠੰਡ ਜੀ ਚੜ੍ਹਾ ਦੀ ਇਸ ਹਵਾ ਨੇ ਦੁਬਾਰਾ ਫੇਰ। ਸਾਹਮਣੇ ਕਿਸੇ ਕੀ ਮੱਝ ਰਿੰਗ ਰਹੀ ਹੈ, ਮੈਨੂੰ ਲੱਗ ਰਿਹਾ ਭੁੱਖ ਲੱਗੀ ਹੋਣੀ ਵਿਚਾਰੀ ਨੂੰ, ਰੋਟੀ ਖਾਣਾ ਪਾਣੀ ਮੰਗ ਰਹੀ ਹੈ ਆਪਣਾ। ਤੇ ਹਵਾ ਵੀ ਤੇਜ਼ ਹੈ ਬਈ। ਔਰ ਇੱਕ ਗੱਲ ਭੁੱਲ ਗਈ ਤੀ ਕਹਿਣਾ ਮੈਂ, ਆਪ ਸਾਰਿਆਂ ਨੂੰ ਹੈਪੀ ਨਵਰਾਤਰੇ, ਕਿਉਂਕਿ ਨਵਰਾਤਰੇ ਸ਼ੁਰੂ ਹੈ ਅੱਜ ਤੇ, ਹਨਾ, ਇਸ ਕਰਕੇ। ਓਏ, ਆ ਕਾਹਤੇ ਗੇਰ ਰਹੇ ਆ ਤੰਨੇ? ਪੈਰ ਹੀ ਲੁੱਕ ਕੇ ਪਈ ਰਹੀ। ਅੱਛਾ, ਠੰਡ ਹੈ ਬਾਹਰ। हाँ, और डिम्पल कर रहा है इधर रायते की तैयारी, क्योंकि ना मास्टर शेफ है, इसका ना नाम आया वा फेमस वा, तो बहुत बढ़िया खाना बनाता है। हाँ, शेफ है ये हमारे घर का। हाँ, लंगरी <laughs> कहंदा लंगरी है मैं। और ये बहुत अच्छा बनाता है, जो भी चीज़ बनाता है। हाँ, क्योंकि सारे डिम्पल के हाथ की खाना पसंद करते हैं, क्योंकि ये बहुत अच्छा बना हुआ है। ਥੋੜ੍ਹਾ ਜਿਹਾ ਪਾਣੀ ਪਾ ਲੈ, ਹਲਕਾ ਜਿਹਾ।
गिलास पानी का ਪਾ।
ਹਾਂ, ਕਿਉਂਕਿ ਬੂੰਦੀ ਗਾੜ੍ਹਾ ਕਰਦੇ ਆ ਨਾ ਇਸ ਨੂੰ, ਬੂੰਦੀ ਪਾਈ ਆਪਾਂ ਨੇ। ਚਲੋ ਜੀ, ਇੱਧਰ ਬੰਦੇ ਨੇ ਘੋਲੀ ਆ ਬੂੰਦੀ ਔਰ ਉੱਧਰ ਪਈ ਆ ਦਾਲ ਔਰ ਇਹ ਆ ਸਾਡੀ ਪੇਠੇ ਕੀ ਸਬਜ਼ੀ ਕੱਦੂ ਕੀ। ਅੱਜ ਬਹੁਤ ਜ਼ਿਆਦਾ ਆਪਸ਼ਨ ਹੈ ਖਾਣੇ ਵਾਲੇ, ਕਿਆ ਖਾਣਾ, ਦਾਲ, ਕੱਦੂ ਜਾਂ ਬੂੰਦੀ?
ਕੁੱਦੂ, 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 ਕੁੱਦੂ।
ਅੱਛਾ, ਕੱਦੂ ਖਾਏਗਾ। ਪਾਪਾ ਜੀ ਨੂੰ ਰੋਟੀ ਮਿਲ ਗਈ? ਅੱਛਾ। ਤੋ ਫਾਈਨਲੀ ਅੱਜ ਸਾਡੇ ਜਾਣ ਦੇ ਨਾਲ ਘਰ ਸੁੰਨਾ ਸੁੰਨਾ ਹੋ ਜਾਣਾ। ਇਹ ਭਾਵਨਾ ਦਾ ਰੂਮ ਹੈ ਜੀ, ਘਰ ਸਾਰਾ ਖਾਲੀ ਹੋ ਜਾਣਾ, ਕਿਉਂਕਿ ਭਾਵਨਾ, ਮੇਰਾ ਛੋਟਾ ਬ੍ਰਦਰ, ਮੰਮੀ, ਪਾਪਾ ਜੀ ਚਾਰੋਂ ਜਣੇ ਰਹਿੰਦੇ ਆ, ਹਲੇ ਕੋਈ ਛੋਟਾ ਬੱਚਾ ਨਹੀਂ ਹੈਗਾ ਇੱਧਰ। ਤੇ ਅੱਜ ਰੌਣਕਾਂ ਚਲੀ ਜਾਣੀਆਂ ਸਾਰੀਆਂ ਤੇ ਖਾਲੀ ਖਾਲੀ ਜਿਹਾ ਹੋ ਜਾਣਾ, ਕਿਉਂਕਿ ਅਸੀਂ ਬਹੁਤ ਜ਼ਿਆਦਾ ਰੌਣਕਾਂ ਲਾਈਆਂ ਹੋਈਆਂ ਤੀਆਂ, ਬੱਚਿਆਂ ਦੇ ਨਾਲ ਰੌਣਕਾਂ ਲੱਗ ਜਾਂਦੀਆਂ, ਹਨਾ। ਲੋ ਜੀ, ਤਿਆਰ ਸ਼ਿਆਰ ਹੋ ਗਏ ਆਪਾਂ, ਤਿਆਰ ਹੋ ਕੇ ਆਏ ਤੇ ਆਪਾਂ ਇੱਧਰ ਬੜੇ ਭਾਈ ਕੇ ਘਰ ਆਈ ਤੀ ਮੈਂ, ਔਰ ਅੱਜ ਆਪਾਂ ਆਪਣੇ ਘਰ ਨੂੰ ਜਾਣ ਲੱਗੇ ਆ। ਤੇ ਜੋਤ ਵੀ, ਸਾਰੇ ਰੈਡੀ ਸ਼ੈਡੀ ਹੋ ਗਏ ਔਰ ਵੀਰ ਜੀ ਬੈਠੇ ਆ ਸਾਹਮਣੇ। ਬਸ ਹੁਣ ਅੱਜ ਆਪਾਂ ਨੇ ਚਲੇ ਜਾਣਾ ਘਰਾਂ ਵਾਪਸ। 10:45 ਹੋ ਗਏ, ਬਸ ਆਪਾਂ ਤਿਆਰ ਹੈ, 12 ਕੁ ਵਜੇ ਨਿਕਲ ਜਾਏਂਗੇ। ਸਾਹਮਣੇ ਬੈਠੇ ਵੀਰ ਜੀ।
ਚੀਕੂ ਬੈਠਾ, ਚੀਕੂ, ਚੀਕੂ।
ਹਾਂ, ਇਹ ਅਭੀ ਵੀ ਸਾਡਾ ਬੜਾ ਭਾਈ ਹੈ। ਬੱਚੇ ਖੇਲ ਰਹੇ ਆ ਸਾਹਮਣੇ ਬਾਹਰ ਗਲੀਆਂ ਦੇ ਵਿੱਚ। ਚਲੋ।
ਮਿੱਟੀ ਪਾਪਾ ਜਿਹੜੇ ਮਾਮੀ ਉਨਕਾ ਤੋਤਾ।
ਸਾਹਮਣੇ ਬੈਠੀ ਹਾਂ ਮੈਂ। ਕਿੱਥੇ ਤੋਤਾ ਉਰੀ ਪਿਆ ਹੋਣਾ? ਹੈ ਨਹੀਂ ਤੋਤਾ।
ਉਸ ਰਾਤ ਗੱਲ ਦੇਖ ਚੌਂਕੜੀ ਲੱਗ ਗਈ।
ਪਹਿਲੇ ਵਾਲੇ ਕੀ ਜਿਹੜੇ ਠੀਕ ਕਰਵਾਈ ਹੈ। ਵੈਸੇ ਤਾਂ ਨਹੀਂ, ਆਪਰੇਸ਼ਨ ਤੋਂ ਠੀਕ ਬੈਠ ਗਿਆ ਹੋਣਾ ਉਸਕਾ।
ਕਰਾਈਏ, ਬਾਰੇ ਕਰ ਰਹਾ ਭਾਈ।
ਉਹਨਾਂ ਦੀ ਮਾਮੀ ਨੇ ਪਕੌੜੇ ਬਣਾਏ। ਲੋ ਜੀ, ਮਾਮੀ ਨੇ ਬਣਾਏ ਆ ਪਕੌੜੇ ਜੋਤ ਕੀ ਨੇ। ਵੀਰ ਜੀ ਬੈਠੇ ਆ ਸਾਹਮਣੇ। ਪ੍ਰਾਹੁਣਾ ਸਾਹਿਬ ਕੇ ਮੂਹਰੇ ਪਕੌੜੇ ਰੱਖੇ ਆ।
ਪ੍ਰਾਹੁਣਾ ਸਾਹਿਬ ਕੇ ਗੈਲ ਕਦਰ ਹੋ ਗਈ ਸਾਡੀ ਵੀ, ਪਕੌੜੇ ਮਿਲ ਗਏ। ਅਸੀਂ ਤਾਂ ਪ੍ਰਾਹੁਣੇ ਕੇ ਗੈਲ ਆਏ ਕਰਾਂਗੇ।
ये पानी का लिफाफा रहा था।
हैं?
दोस्त आ गया था।
तो लो जी, ਇੱਧਰ ਭਾਬੀ ਲੈ ਕੇ ਆਈ ਹੈ ਰਸਗੁੱਲੇ, ਗੁਲਾਬ ਜਾਮਣਾ ਤੇ ਗਰਮਾ ਗਰਮ ਪਕੌੜੇ ਬਣਾਏ ਆ ਭਾਬੀ ਨੇ, ਬੜੀ ਭਾਬੀ ਨੇ ਬਣਾਏ ਆ। ਅਸੀਂ ਮਿਲਣ ਆਏ ਤੇ ਇੱਧਰ, ਕਿਉਂਕਿ ਅੱਜ ਅਸੀਂ ਆਪਣੇ ਘਰ ਨੂੰ ਜਾ ਰਹੇ ਹਾਂ। ਮੈਂ ਸੋਚਿਆ ਬੜੇ ਭਾਈ ਭਰਜਾਈ ਨੂੰ ਵੀ ਮਿਲ ਆਈਏ, ਜਾਣ ਤੋਂ ਪਹਿਲਾਂ ਪਹਿਲਾਂ ਬਾਏ ਕਹਿ ਆਈਏ। ਤੇ ਬਸ ਇੱਧਰ ਚਾਹ ਚੂ ਪੀ ਕੇ ਆਪਾਂ ਨੇ ਫਿਰ ਆਪਣੇ ਘਰ ਨੂੰ ਵਾਪਸ ਹੋ ਜਾਣਾ ਜੀ। ਤੇ ਲੋ ਜੀ, ਆਪਾਂ ਨੇ ਹੁਣ ਡੇਰਾਬੱਸੀ ਪਹੁੰਚ ਵੀ ਚੁੱਕੇ ਆਂ। ਇਹ ਵੀਡੀਓ ਮੇਰੀ ਅੱਧੇ ਘੰਟਾ ਲੇਟ ਹੈ ਜੀ, ਕਿਉਂਕਿ ਪਹਿਲਾਂ ਅਸੀਂ ਫਿਰ ਬੜੇ ਭਾਬੀ ਕੋਲ ਤੇ ਚਾਹ ਪਾਣੀ ਪੀਆ ਆਪਣਾ, ਫਿਰ ਘਰ ਆ ਗਏ ਤੇ ਵਾਪਸ। ਘਰ ਆ ਕੇ 5-10 ਕੁ ਮਿੰਟ ਗੱਲਾਂ ਮਾਰੀਆਂ, ਫਿਰ ਆਪਾਂ ਤੁਰ ਪਏ ਤੇ ਉੱਥੋਂ। ਆਪਾਂ ਘਰ ਤੋਂ ਤੁਰੇ ਤੇ ਜੀ 11:30 ਵਜੇ ਔਰ ਡੇਰਾਬੱਸੀ ਪਹੁੰਚੀ ਆ ਮੈਂ 12:30 ਵਜੇ। ਤੇ 12:30 ਵਜੇ ਮੈਂ ਉਰੇ ਆ ਕੇ ਕੈਮਰਾ ਔਨ ਕਰਿਆ। ਸਾਰੇ ਰਸਤੇ 'ਚ ਕੈਮਰਾ ਔਨ ਨਹੀਂ ਕਰਿਆ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਜ਼ਿਆਦਾ, ਤੇ ਲੰਬੀ ਵੀਡੀਓ ਦੇ ਵਿੱਚ ਫਿਰ ਕੁਝ ਜ਼ਿਆਦਾ ਰਿਸਪੌਂਸ ਨਹੀਂ ਆਂਦਾ ਹੈਗਾ। ਇਸ ਕਰਕੇ ਆਪਾਂ ਨੇ ਕੱਟ ਕੱਟ ਕੇ ਵੀਡੀਓ ਬਣਾਈ ਆ, ਰਸਤੇ ਕੀ ਵੀਡੀਓ ਬਿਲਕੁਲ ਨਹੀਂ ਬਣਾਈ ਮੈਂ ਜ਼ਿਆਦਾ। ਤੇ ਲੋ ਜੀ, ਆਪਾਂ ਫਾਈਨਲੀ ਆਪਣੇ ਘਰ ਵਾਲੀ ਸੜਕ ਮੁੜ ਗਏ ਆ ਡੇਰਾਬੱਸੀ ਤੋਂ। ਤੇ ਡੇਰਾਬੱਸੀ ਤੋਂ 15 ਮਿੰਟ ਦਾ ਰਸਤਾ ਜੀ ਸਾਡੇ ਪਿੰਡ ਦਾ। ਮਿਲਦੇ ਆ ਜੀ ਹੁਣ ਆਪਾਂ ਘਰ ਜਾ ਕੇ, ਪਹਿਲਾਂ ਆਪਾਂ ਆਪਣੇ ਘਰ ਪਹੁੰਚਦੇ ਆ ਜੀ। ਜੀ ਫਰੈਂਡਸ, ਪਹੁੰਚ ਗਏ ਆਪਾਂ ਘਰ ਔਰ ਘਰ ਆਇਆਂ ਨੂੰ ਹੋ ਗਏ ਆਪਾਂ ਨੂੰ 15-20 ਮਿੰਟ ਹੈ। ਫਾਈਨਲੀ ਆਪਾਂ ਆਪਣੇ ਘਰ ਪਹੁੰਚ ਚੁੱਕੇ ਆਂ। ਲੇਕਿਨ ਘਰ ਪਹੁੰਚ ਕੇ ਅੱਜ ਮੈਨੂੰ ਓਪਰਾ ਓਪਰਾ ਜਿਹਾ ਲੱਗ ਰਿਹਾ। ਇੱਕ ਤਾਂ ਕੰਮ, ਡਸਟ, ਮਿੱਟੀ ਬਹੁਤ ਜ਼ਿਆਦਾ ਫੈਲੀ ਪਈ ਹੈ। ਮੈਨੂੰ 2 ਦਿਨ ਲੱਗਣੇ ਆ ਘਰ ਸੈੱਟ ਕਰਦੇ ਵੇ, ਕਿਉਂਕਿ ਜੇ ਆਪਾਂ ਕਿਤੇ ਚਲੇ ਜਾਂਦੇ ਆ ਹਨਾ, ਘਰ ਦੇ ਵਿੱਚ ਖਲਾਰਾ ਪੈ ਜਾਂਦਾ ਹੈ। ਬਟ ਇੰਨਾ ਖਲਾਰਾ ਤਾਂ ਨਹੀਂ ਹੈ, ਲੇਕਿਨ ਫਿਰ ਵੀ ਮਿੱਟੀ ਮੁੱਟੀ ਜੋ ਵਿਹੜੇ ਦੇ ਵਿੱਚ ਹੈ ਸਾਰਾ ਝਾੜੂ ਵਗੈਰਾ, ਕਿਉਂਕਿ ਭਵਜੋਤ ਦੇ ਪਾਪਾ ਇਕੱਲੇ ਤੇ ਘਰ, ਇਹਨਾਂ ਨੇ ਤਾਂ ਲਗਾਇਆ ਨਹੀਂ ਹੈਗਾ, ਤੇ ਹੁਣ ਆ ਕੇ ਮੈਨੂੰ ਲਾਣਾ ਪੈਣਾ ਹੈ ਸਾਰਾ। ਦੇਖਦੀ ਹਾਂ, ਕੁਛ ਸ਼ਾਮ ਨੂੰ ਕਰਾਂਗੀ ਕੰਮ, ਕੁਛ ਸਵੇਰੇ ਹਨਾ। ਸਾਰੀ ਹੌਲੀ ਹੌਲੀ ਡਸਟ ਵਗੈਰਾ ਸਾਫ਼ ਕਰਨੀ ਆ ਆਪਾਂ ਨੇ। ਔਰ ਮੈਨੂੰ ਲੱਗਦਾ ਕੁਰਸੀਆਂ ਤੇ ਵੀ ਡਸਟ ਹੋਣੀ, ਮੈਂ ਬੈਠ ਗਈ, ਲੇਕਿਨ ਮੈਨੂੰ ਹੌਲੀ ਹੌਲੀ ਸਾਰਾ ਘਰ ਦੀ ਡਸਟਿੰਗ ਕਰਾਂਗੀ ਮੈਂ। ਕੁਛ ਅੱਜ ਸ਼ਾਮ ਨੂੰ ਕਰਾਂਗੀ, ਕੁਛ ਸਵੇਰੇ ਕਰਾਂਗੀ। ਪਹਿਲਾਂ ਮੈਂ ਆਪਣੇ ਘਰ ਗਈ ਹਨਾ, ਤੇ ਉਰੇ ਸੈੱਟ ਕਰਕੇ ਗਈ ਤੀ। ਹੁਣ ਮੈਂ ਉਰੇ ਆਈ ਹਾਂ, ਉਰੇ 2 ਦਿਨ ਲੱਗਣੇ ਆ ਸੈੱਟ ਕਰਦੇ ਵੇ। ਹੌਲੀ ਹੌਲੀ ਸਾਫ਼ ਸਫਾਈਆਂ ਕਰਨੀ ਆ ਸਾਰੀ ਘਰ ਦੀ, ਡਸਟ ਵਗੈਰਾ ਜੋ ਵੀ ਹੈਗੀ ਹੈ ਆਪਾਂ ਨੇ ਕਲੀਅਰਲੀ ਸਾਫ਼ ਕਰ ਦੇਣੀ ਹੈ, ਤੇ ਫਿਰ ਆਪਾਂ ਸ਼ਾਂਤੀ ਨਾਲ ਰਹਾਂਗੇ। ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਦੋਂ ਇੱਕ ਲੇਡੀ ਘਰ ਛੱਡ ਕੇ ਜਾਂਦੀ ਹੈ ਕਿਤੇ, ਤਾਂ ਪਿੱਛੇ ਘਰ ਦਾ ਖਲਾਰਾ ਪੈ ਜਾਂਦਾ ਹੈ। ਕਿਉਂਕਿ ਜੋ ਇੱਕ ਲੇਡੀ ਹੁੰਦੀ ਹੈ, ਉਹ ਆਪਣੇ ਘਰ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ ਹਨਾ, ਕਿਉਂਕਿ ਜੈਂਟਸ ਹੁੰਦੇ ਆ, ਉਹ ਤਾਂ ਆਪਣਾ ਬਾਹਰ ਦਾ ਕੰਮ ਸਾਂਭਦੇ ਆ, ਘਰ ਦਾ ਤਾਂ ਇੱਕ ਲੇਡੀ ਦੇ ਨਾਲ ਹੁੰਦਾ ਹੈ। ਤੇ ਇਸ ਕਰਕੇ ਜੇ ਘਰ ਦੇ ਵਿੱਚ ਇੱਕ ਲੇਡੀ ਹੋਣੀ ਬਹੁਤ ਜ਼ਰੂਰੀ ਹੈ, ਘਰ ਦੇ ਵਿੱਚ ਇੱਕ ਲੜਕੀ, ਲੇਡੀ ਲਾ ਲਓ ਹਨਾ, ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਦਾ ਦੇਖਭਾਲ ਸਿਰਫ ਉਹੀ ਕਰ ਸਕਦੀ ਹੈ ਚੰਗੀ ਤਰ੍ਹਾਂ। ਤੇ ਇਸ ਕਰਕੇ ਆਪਾਂ ਹੁਣ ਆਰਾਮ ਲੈ ਕੇ, ਪਹਿਲਾਂ ਮੈਨੂੰ ਆ ਰਹੀ ਹੈ ਨੀਂਦ ਬਹੁਤ ਜ਼ੋਰ ਕੀ, ਸੋ ਕੇ ਉੱਠ ਕੇ ਫਿਰ ਆਪਾਂ ਘਰ ਦੀ ਡਸਟਿੰਗ ਵਗੈਰਾ ਕਰਾਂਗੇ, ਸਾਫ਼ ਸਫਾਈਆ ਲਾ ਲਓ ਹਨਾ, ਤੇ ਉਸ ਤੋਂ ਬਾਅਦ ਆਪਾਂ ਬਾਕੀ ਦੇ ਕੰਮ ਪੈਂਡਿੰਗ ਹੈ ਜਿਹੜੇ ਫਿਰ ਕਰਾਂਗੇ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।